Hello my dear IELTS students, ਬਹੁਤ ਵੱਡੀ ਗੁੱਡ ਨਿਊਜ਼ ਆਈ ਹੈ America ਦੀ ਗਵਰਨਮੈਂਟ ਦੇ ਵੱਲੋਂ ਕਿ PR ਲੈਣਾ ਹੋਰ ਵੀ ਜ਼ਿਆਦਾ ਆਸਾਨ ਹੋ ਗਿਆ ਵਾ, ਆਟੋਮੈਟਿਕ। ਠੀਕ ਹੈ, ਤੁਸੀਂ PR apply ਕਰ ਸਕਦੇ ਹੋ, ਉਹ ਵੀ 540 ਦਿਨਾਂ ਦੇ ਲਈ, ਮਤਲਬ ਕਿ 1.5 ਸਾਲ ਦੇ ਲਈ ਤੁਸੀਂ ਆਪਣਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ ਇਨ ਦਾ US, ਜਿਹੜੇ ਇੰਡੀਅਨ ਸਟੂਡੈਂਟਸ US ਦੇ ਵਿੱਚ ਰਹਿ ਰਹੇ ਹੈ। ਜਿਹੜਾ ਇਹ ਵਾਲਾ ਰੂਲ ਹੈ, ਜਨਵਰੀ ਤੋਂ ਸਟਾਰਟ ਹੋਏਗਾ, ਮਤਲਬ ਕਿ ਇਸੇ ਮੰਥ ਜਨਵਰੀ 2025 America ਨੇ ਨਿਊ ਸਟੈਪ ਲਿੱਤਾ ਵਾ, ਜੋ ਕਿ ਇੱਕ ਰਿਲੀਫ ਹੈ ਵੀਜ਼ਾ ਹੋਲਡਰਸ ਦੇ ਲਈ ਤੇ ਉਹਨਾਂ ਦੀ ਫੈਮਿਲੀ ਦੇ ਲਈ। Actually US Department Homeland Security ਨੇ ਇਹ ਵਾਲੀ ਜਿਹੜੀ ਡੇਟ ਹੈ, ਐਕਸਟੈਂਡ ਕਰ ਦਿੱਤੀ ਹੈ ਆਟੋਮੈਟਿਕ ਹੀ। ਠੀਕ ਹੈ, ਇਹ ਵੀਜ਼ਾ ਕਿੰਨਾ ਦੇ ਲਈ ਬੈਨੀਫੀਸ਼ੀਅਲ ਹੋਏਗਾ, ਇਹ ਮੈਂ ਤੁਹਾਡੇ ਸਾਹਮਣੇ ਮੈਂਸ਼ਨ ਕਰ ਦਿੱਤਾ ਵੈ ਤੇ ਇਹ ਉਹਨਾਂ ਦੀ ਜਿਹੜੀ ਟੈਨਸ਼ਨ ਹੈ, ਬਹੁਤ ਜ਼ਿਆਦਾ ਘਟਾ ਦੇਵੇਗਾ ਉਹਨਾਂ ਸਟੂਡੈਂਟਸ ਦੀ ਜਾਂ ਉਹਨਾਂ ਸਪਾਊਸਿਸ ਦੀ, ਜਿਹੜੇ ਆਪਣੇ ਓਪਨ ਵਰਕ ਪਰਮਿਟ ਵੀਜ਼ਾ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਸੀ। ਬਹੁਤ ਵੱਡੀ ਗ੍ਰੇਟ ਗੁੱਡ ਨਿਊਜ਼ ਸਾਹਮਣੇ ਆਈ ਹੈ ਇੰਡੀਅਨ ਕਮਿਊਨਿਟੀ ਦੇ ਲਈ, ਜਿਹੜੀ America ਦੇ ਵਿੱਚ ਰਹਿ ਰਹੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਅਜਿਹੀਆਂ ਨੋਟੀਫਿਕੇਸ਼ਨਸ ਲੈਣ ਦੇ ਲਈ। ਐਂਡ ਵਨ ਮੋਰ ਥਿੰਗ, ਇਹ ਵਾਲਾ ਜਿਹੜਾ ਰੂਲ ਹੈ, ਅਪਲਾਈ ਹੋਏਗਾ 13 ਜਨਵਰੀ 2025 ਤੋਂ ਬਾਅਦ, ਮਤਲਬ ਕਿ ਹੁਣ ਦੇ ਦਿਨਾਂ ਦੇ ਵਿੱਚ ਇਹ ਅਪਲਾਈ ਹੋਣਾ ਸਟਾਰਟ ਹੋ ਜਾਵੇਗਾ। ਉਹਨਾਂ ਦੀਆਂ ਫਾਈਲਸ ਵੀ ਹੁਣ ਦੁਬਾਰਾ ਓਪਨ ਵਰਕ ਪਰਮਿਟ ਦੇ ਵਿੱਚ, ਆਟੋਮੈਟਿਕ ਦੇ ਵਿੱਚ ਜਾ ਸਕਦੀਆਂ ਵਾ। ਜਿਨ੍ਹਾਂ ਦੀਆਂ ਫਾਈਲਸ ਪੈਂਡਿੰਗ ਹੈ 4 ਮਈ 2022 ਤੋਂ, ਉਹ ਵੀ ਰੀਨਿਊ ਕਰਵਾ ਸਕਦੇ ਆ। ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। IELTS with Sophia.